साजिशकर्ता हाय हाय।
हाय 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 हाय।
साजिशकर्ता हाय हाय।
हाय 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 हाय।
बाबा के सम्मान में
हम सब मैदान में।
बाबा के सम्मान में
हम सब मैदान में।
ਮੈਂ ਕਮਲ ਖੋਸਲਾ, ਪ੍ਰਧਾਨ doctor BR Ambedkar welfare mission Punjab ਅਤੇ ਰਾਸ਼ਟਰੀ ਅਧਿਅਕਸ਼ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ ਭਾਰਤ। ਮੇਰੇ ਨਾਲ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮੇਰੇ ਸਾਥੀ ਮਨਜੀਤ ਖਾਨਪੁਰ। ਅੱਜ ਬਹੁਤ ਸਾਰੇ ਸੱਜਣਾਂ ਨੇ ਸਾਡੇ ਨਾਲ ਮਿਲ ਕੇ ਕੱਲ੍ਹ ਜੋ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਇੱਕ ਸ਼ਰਾਰਤੀ ਅਨਸਰ ਦੁਆਰਾ ਭੰਨ ਤੋੜ ਕੀਤੀ ਗਈ, ਜੋ ਕਿ ਸਾਰੇ ਸਮਾਜ ਨੂੰ ਇਹ ਗੱਲ ਪਤਾ ਲੱਗੀ ਆ ਕਿ ਉਹ ਇਨਸਾਨ ਕੱਲਾ ਆਪਣੀ ਸੋਚ ਦਾ ਇਨਸਾਨ ਨਹੀਂ ਸੀ ਜਿਹਨੇ ਬਾਬਾ ਸਾਹਿਬ ਦੇ ਬੁੱਤ ਦਾ ਨੁਕਸਾਨ ਕੀਤਾ। ਉਹ ਕੁਝ ਇੱਕ ਐਸੀਆਂ ਤਾਕਤਾਂ ਦੇ ਬਹਿਕਾਵੇ ਵਿੱਚ ਆਇਆ ਹੋਇਆ ਇਨਸਾਨ ਸੀ, ਜਿਹੜੀਆਂ ਤਾਕਤਾਂ ਅੱਜ ਭੈ ਖਾ ਰਹੀਆਂ ਅੰਬੇਡਕਰ ਦੇ ਨਾਂ ਤੋਂ। ਉਹ ਤਾਕਤਾਂ ਸੰਸਦ ਦੇ ਵਿੱਚ ਬੋਲ ਰਹੀਆਂ ਸ਼ਰੇਆਮ ਕਿ ਫੈਸ਼ਨ ਹੋ ਗਿਆ ਅੰਬੇਡਕਰ, ਅੰਬੇਡਕਰ, ਅੰਬੇਡਕਰ। ਇਹ ਫੈਸ਼ਨ ਹੀ ਹੈ। ਜੇ ਫੈਸ਼ਨ ਆ ਤੇ ਫਿਰ ਤੁਹਾਨੂੰ ਡਰ ਕਿਉਂ ਲੱਗਦਾ ਅੰਬੇਡਕਰ ਦੇ ਨਾਂ ਤੋਂ? ਅੰਬੇਡਕਰ ਇੱਕ ਨਾਂ ਨਹੀਂ, ਅੰਬੇਡਕਰ ਇੱਕ ਇਨਸਾਨ ਨਹੀਂ, ਅੰਬੇਡਕਰ ਇੱਕ ਸੋਚ ਆ, ਅੰਬੇਡਕਰ ਇੱਕ ਫਲਸਫਾ ਹੈ। ਅੰਬੇਡਕਰ ਜੀ ਦੀ ਸੋਚ ਇੱਕ ਇੱਕ ਦਿਲ ਦੇ ਅੰਦਰ ਵਸ ਗਈ ਆ। ਇਸ ਕਰਕੇ ਕੱਲ੍ਹ ਜੋ ਹੋਇਆ, ਇਹ ਅਪਮਾਨ ਜਿਹੜਾ ਇਹ ਸਹਿਣ ਨਹੀਂ ਕੀਤਾ ਜਾਏਗਾ। ਮੈਂ ਇਹ ਉਹਨਾਂ ਤਾਕਤਾਂ ਨੂੰ ਚੇਤਾਵਨੀ ਦਿੰਦਾ ਕਿ ਤੁਸੀਂ ਅਲਗਾਓਵਾਦੀ ਲੋਕ, ਤੁਸੀਂ ਫਿਰਕਾ ਪ੍ਰਸਤ ਲੋਕ ਬਾਜ ਆ ਜਾਓ, ਨਹੀਂ ਤੇ ਜਿਹੜਾ ਦਲਿਤ ਸਮਾਜ ਆ, ਜਿਹੜਾ ਪਿਛੜਿਆ ਸਮਾਜ ਆ, ਜਿਹੜੀਆਂ ਘੱਟ ਗਿਣਤੀਆਂ ਨੇ, ਉਹ ਇਕੱਠੇ ਹੋ ਕੇ ਦਿੱਲੀ ਦੇ ਤਖਤ ਨੂੰ ਪਲਟਾ ਕੇ ਰੱਖ ਦੇਣਗੇ। ਹੁਣ ਅਸੀਂ ਇੱਥੋਂ ਚੱਲਾਂਗੇ, ਜਾ ਕੇ ਪੂਰੇ ਬਾਜ਼ਾਰ 'ਚ ਇਹ ਮੁੱਦਾ ਅਸੀਂ ਦੱਸਾਂਗੇ ਲੋਕਾਂ ਨੂੰ, ਔਰ ਜਿਹੜਾ ਹਸਪੀਟਲ ਚੌਂਕ ਆ, ਉੱਥੇ ਜਾ ਕੇ ਜਿਹੜੀਆਂ ਸਮਾਜ ਵਿਰੋਧੀ, ਅੰਬੇਡਕਰ ਵਿਰੋਧੀ ਤਾਕਤਾਂ ਆ, ਉਹਨਾਂ ਦਾ ਪੁਤਲਾ ਫੂਕਾਂਗੇ। ਕਿਉਂਕਿ ਮੈਂ ਪਹਿਲੇ ਕਲੀਅਰ ਕਰ ਚੁੱਕਿਆ ਕਿ ਜਿਸ ਇਨਸਾਨ ਨੇ ਨੁਕਸਾਨ ਪਹੁੰਚਾਇਆ, ਉਸ ਇਨਸਾਨ ਨੂੰ ਪਤਾ ਨਹੀਂ ਇਹ ਉਹ ਕੀ ਕਰ ਰਿਹਾ। ਇਸ ਕਰਕੇ ਜਿਹੜੀਆਂ ਪਿੱਛੇ ਤਾਕਤਾਂ, ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਤਾਕਤਾਂ ਨੂੰ ਬੇਨਕਾਬ ਕੀਤਾ ਜਾਏ।
ਕੱਲ੍ਹ ਜੋ ਵੀ ਘਟਨਾ ਅੰਮ੍ਰਿਤਸਰ ਸਾਹਿਬ ਵਿੱਚ ਵਾਪਰੀ ਹੈ, ਜਿਹਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਵੀ ਬੰਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ, ਸਾਡੀ ਮੰਗ ਹੈ ਕਿ ਉਹਦੇ ਪਿੱਛੇ ਜਿਹੜੀਆਂ ਵੀ ਤਾਕਤਾਂ ਕੰਮ ਕਰ ਰਹੀਆਂ, ਉਹਨਾਂ ਬਾਰੇ ਜਾਣੂ ਕਰਾਇਆ ਜਾਏ ਲੋਕਾਂ ਨੂੰ, ਤਾਂ ਕਿ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੋਰ ਥਾਵਾਂ ਦੇ ਉੱਤੇ ਨਾ ਵਾਪਰਨ।
ਇਹ ਜੋ ਮੁੱਦਾ ਹੈ, ਇਹ ਕੋਈ ਛੋਟਾ ਮੁੱਦਾ ਨਹੀਂ ਹੈ, ਬਹੁਤ ਵੱਡਾ ਮੁੱਦਾ ਹੈ। ਬਹੁਤ ਥਾਵਾਂ ਦੇ ਉੱਤੇ ਬਾਬਾ ਸਾਹਿਬ ਦੇ ਸਟੈਚੂ ਨੇ ਜਿਨ੍ਹਾਂ ਨੂੰ ਬਿਨਾਂ ਕਿਸੇ ਕੈਮਰੇ ਤੋਂ ਚਲਾਇਆ ਜਾਂਦਾ ਆ। ਕਿਤੇ ਵੀ ਇਹ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਆ। ਆਪ ਸਭ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਕੌਮੀ ਸੰਘਰਸ਼ ਮੋਰਚਾ ਚੱਲ ਰਿਹਾ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਲੋਕਾਂ ਦਾ ਧਿਆਨ ਭਟਕਾਉਣ ਲਈ ਇਦਾਂ ਦੇ ਕੋਈ ਵੀ ਸ਼ਰਾਰਤੀ ਅਨਸਰਾਂ ਵੱਲੋਂ ਕਾਰੇ ਕੀਤੇ ਜਾ ਸਕਦੇ ਆ, ਜਿਹੜਾ ਕਿ ਲੋਕਾਂ ਦਾ ਧਿਆਨ ਇਹਨਾਂ ਘਟਨਾਵਾਂ ਤੇ ਖਿੱਚਿਆ ਜਾਵੇ। ਸੋ ਜਿਹੜਾ ਵੀ ਇਹਦੇ ਪਿੱਛੇ ਆ, ਉਹਦੀ ਪੂਰੀ ਜਾਣਕਾਰੀ, ਇੰਸਪੈਕਸ਼ਨ ਹੋਣੀ ਚਾਹੀਦੀ ਆ, ਤਾਂ ਕਿ ਪੰਜਾਬ ਦੇ ਵਿੱਚ ਅਮਨ ਦਾ ਮਾਹੌਲ ਜਿਹੜਾ ਹੈ ਉਹ ਕਾਇਮ ਰਹੇ।
ਕਿਉਂਕਿ ਕੱਲ ਦੀ ਜੋ ਘਟਨਾ ਆ ਅੰਮ੍ਰਿਤਸਰ, ਬਹੁਤ ਹੀ ਮੰਦਭਾਗੀ ਘਟਨਾ, ਮੈਂ ਕਹਿੰਦਾ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜੋ ਕਿ ਪੰਜਾਬ ਵਿੱਚ ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੋਈ ਇਦਾਂ ਦਾ ਕਦੀ ਕਦੀ ਮਤਲਬ ਕਿ ਇਦਾਂ ਦਾ ਹਮਲਾ ਜੋ ਵੀ ਉਹਨਾਂ ਨੇ ਕੀਤਾ ਆ, ਕਿ ਤੋੜ ਭੱਜ ਕਦੀ ਨਹੀਂ ਹੋਈ ਸੀਗੀ। ਇਹ ਫਸਟ ਟਾਈਮ ਇਦਾਂ ਦਾ ਹੋਇਆ ਆ। ਜੋ ਕਿ ਮੈਂ ਕਹਿੰਦਾ ਆ ਕਿ ਦੇਖੋ, ਸਰਕਾਰ ਉੱਤੇ ਮੈਂ ਸਿੱਧੇ ਬਲੇਮ ਲਾਉਣਾ, ਪ੍ਰਸ਼ਾਸਨ ਉੱਤੇ, ਕਿ ਇੱਕ ਤੁਸੀਂ ਗਣਤੰਤਰ ਦਿਵਸ ਤੇ ਅਗਰ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਹੋ ਸਕਦਾ ਆ, ਤਾਂ ਬਾਅਦ ਵਿੱਚ ਕੀ ਹੋਏਗਾ? ਇੱਕ ਪੌੜੀ ਦੇਖੋ, ਸੀੜ੍ਹੀ ਕਿੱਡੀ ਵੱਡੀ ਹੈ, ਉਹ ਕੱਲਾ ਤਾਂ ਲੈ ਕੇ ਨਹੀਂ ਆ ਸਕਦਾ। ਕੋਈ ਨਾ ਕੋਈ ਉਹਦੇ ਨਾਲ ਸੀਗੇ ਬੰਦੇ, ਜਿਹੜੇ ਉਹਨਾਂ ਚੜ੍ਹ ਕੇ ਉੱਤੇ ਗਿਆ ਆ, ਉਹਨੂੰ ਚੜਾਇਆ ਗਿਆ ਆ। ਮੈਂ ਕਹਿੰਦਾ ਜੋ ਵੀ ਉਹਦੇ ਨਾਲ ਹੈਗੇ ਆ, ਉਹਨੂੰ ਫੜਿਆ ਜਾਵੇ ਤੇ ਤਹਿ ਤੱਕ ਜਾਇਆ ਜਾਵੇ।
Doctor Bhim Rao Ambedkar Memorial Welfare Mission Punjab ਵੱਲੋਂ ਜਿਹੜਾ ਮੈਮੋਰੰਡਮ ਸਾਨੂੰ ਦਿੱਤਾ ਗਿਆ ਵਾ, ਠੀਕ ਹੈ, ਇਹ ਮੈਂ ਜਲਦੀ ਤੋਂ ਜਲਦੀ ਐਸਡੀਐਮ ਦੇ ਰਾਹੀਂ ਡੀਸੀ ਸਾਹਿਬ ਨੂੰ, ਸਰਕਾਰ ਨੂੰ ਭੇਜ ਦਿੱਤਾ ਜਾਏਗਾ, ਠੀਕ ਹੈ।